ਹਾਂਜੀ ਦੋਸਤੋ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਆਪਾਂ ਇੱਕ ਗੱਲ ਕਰਨੀ ਏ ਗੱਲ ਇਹ ਕਰਨੀ ਕਿ ਸੋਸ਼ਲ ਮੀਡੀਆ ਦੇ ਤੁਸੀਂ ਦੇਖ ਹੀ ਰਹੇ ਜੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੁੰਦੀ ਪਈ ਏ ਅੰਡੇ ਚੋਰੀ ਕਰਨ ਵਾਲੀ ਵੈਸੇ ਮੈਨੂੰ ਦੱਸਾਂ ਦੀ ਲੋੜ ਤਾਂ ਨਹੀਂ ਹੈਗੀਗੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਤੇ ਕਿੰਨਾ ਉਹ ਬੰਦਿਆਂ ਨੇ ਬਾਦਰੀ ਦਾ ਕੰਮ ਕੀਤਾ ਇੱਕ ਦੂਰੋਂ ਵਿਚਾਰਾ ਮਜ਼ਦੂਰ ਆਣ ਕੇ ਦਿਹਾੜੀ ਕਰਦਾ ਹੈ ਮਿਹਨਤ ਕਰਦਾ ਤੇ ਉਹ ਵੀ ਉਹ ਬੰਦਿਆ ਕੋਲ ਨਹੀਂ ਜਰਿਆ ਗਿਆਗਾ ਕੰਜਰੋ ਉਹ ਤਾਂ ਮਿਹਨਤ ਕਰਦਾ ਪਿਆ ਇੱਕ ਪਾਸ ਮੁਲਖੀ ਗੇਨ ਲੋ ਇੱਕ ਪਾਸੋਂ ਜੁਪੀ ਚੋਂ ਆਇਆ ਬਿਹਾਰ ਚੋਂ ਆਇਆ ਕਿੱਥੋਂ ਆਣ ਕੇ ਉਹ ਮਿਹਨਤ ਕਰਦਾ ਪਿਆ ਤੇ ਤੂੰ ਹੀ ਉਹਦੇ ਆਂਡੇ ਚੋਰੀ ਕਰਕੇ ਲੈ ਜਾਂਦਾ ਏ ਇਹ ਕਿੰਨਾ ਕੋ ਵੱਡਾ ਕੰਮ ਕਰਦੇ ਪਏ ਜੇ ਤੇ ਇਹ ਚੀਜ਼ ਦਾ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਦੁੱਖ ਇਸ ਕਰਕੇ ਹੋਇਆ ਜਿਹੜੇ ਆਪਣੇ ਪੰਜਾਬੀ ਕਿਉਂ ਫੇਲ ਹੋ ਗਏ ਨੇ ਬਾਰੋਂ ਬੰਦੇ ਆਣ ਕੇ ਕਿਉਂ ਇੱਥੇ ਕਾਮਜਾਂ ਹੁੰਦੇ ਨੇ ਜਿਹੜੇ ਆਪਣੇ ਲੋਕ ਨੇ ਉਹ ਮਿਹਨਤ ਕਰਕੇ ਖੁਸ਼ ਨਹੀਂ ਹੋਗੇਗੇ ਜੇ ਪਤੰਦਰੋਂ ਤੁਸੀਂ ਆਂਡੇ ਲਈ ਰੇੜੀ ਲਾ ਲਓ ਨਾ ਹੋਸਾ ਕਰਾ ਛਾਣ ਨੂੰ ਕੋਈ 5-600 ਰੁਪਇਆ 200 ਕਰੇ ਆਪ ਦੇ ਲੈ ਕੇ ਜਾਵੋ ਹੁਣ ਤੁਸੀਂ ਸਾਰੀ ਉਮਰ ਲਈ ਲਾਂਤ ਖੱਟ ਲਈ ਸਾਰੀ ਹੋਰ ਵਾਸਤੇ ਇਹ ਬੰਦਿਆਂ ਨੇ ਲਾਂਤ ਖੱਟ ਲਈਏ ਕਿਉਂਕਿ ਭਲਕੇ ਨਾਲ ਬੱਚਿਆਂ ਨੂੰ ਕੋਈ ਰਿਸ਼ਤਾ ਵੀ ਕਰਨ ਆਵੇਗਾ ਨਾ ਤੇ ਜੇ ਕੋਈ ਪੁੱਛੇਗਾ ਫਲਾਣੇ ਦਾ ਘਰ ਕਿਹੜਾ ਉਹਨਾਂ ਨੇ ਉਹ ਜਿਹੜੇ ਆਂਡੇ ਚ ਨਾ ਚੋਰੀ ਕੀਤੇ ਇਹ ਫਲਾਣੇ ਸਮੇ ਵੀਡੀਓ ਵਾਇਰਲ ਹੋਈ ਸੀ ਜਿੰਨਾਂ ਦੀ ਮਸ਼ਹੂਰਤਾ ਹੋ ਹੀ ਗਏ ਨੇ ਤੇ ਬਾਕੀ ਮਸ਼ਹੂਰ ਹੋਰ ਵੀ ਹੋਣਗੇ ਕਿਉਂ ਜਿਹੜੋ ਜਿਹੜੇ ਪਿੰਡ ਦੇ ਵਿੱਚੋਂ ਹੈਗੇ ਨੇ ਅਸਕਰਪਿੰਡ ਉਸ ਦੇ ਵਿੱਚ ਵੀਡੀਓ ਤਾਂ ਅਪੜ ਗਈ ਹੋਣੀ ਇਹ ਤਾਂ ਹੋ ਨਹੀਂ ਸਕਦਾ ਕਿ ਉਹਨਾਂ ਵੀਡੀਓ ਨਾ ਵੇਖੀ ਹੋਏ ਵਾਇਰਲ ਇਨੀ ਵੀਡੀਓ ਹੋ ਗਈ ਹੈ ਹਰ ਇੱਕ ਚੈਨਲ ਤੇ ਫੇਸਬੁੱਕ ਤੇ YouTube ਤੇ ਹੈ ਇੰਸਟਾਗ੍ਰam ਤੇ ਸਾਰੇ ਪਾਸੇ ਇਹ ਵੀਡੀਓ ਲਾਲਾ ਲਾਲਾ ਹੋਈ ਪਈ ਤੇ ਉਹਨਾਂ ਦੇ ਕੋਲ ਵੀ ਵੀਡੀਓ ਆਪੜ ਗਈ ਹੋਣੀ ਤੇ ਉਹਨਾਂ ਦੇ ਪਿੰਡ ਦੇਆਂ ਲੋਕਾਂ ਨੂੰ ਵੀ ਪਹਿਚਾਨ ਹੋ ਗਈ ਹੋਣੀ ਕਿ ਆ ਸਾਡੇ ਪਿੰਡ ਦੇ ਬੰਦੇ ਨਾ ਆਂਡੇ ਚੁੱਕ ਕੇ ਲਿਆਏ ਨੇ ਇੱਕ ਯਾਰ ਮੈਨੂੰ ਨਾ ਰਾਨ ਗਈ ਇਸ ਗੱਲ ਤੋਂ ਏ ਕਿ ਪਿਛਲੇ ਪਾਸੇ ਨਾ ਛੋਟਾ ਇੱਕ ਬੱਚਾ ਵੀ ਬਾਰੀ ਚ ਦੱਸਣ ਲਿਆ ਹੈ ਵੀਡੀਓ ਦੇ ਵਿੱਚ ਤੇ ਨਾਲ ਲੇਡੀਸ ਏ ਨਾਲ ਜਿਵੇਂ ਉਹਨਾਂ ਦੇ ਘਰ ਦੀਆਂ ਹੀ ਜਾਂ ਮਾਂ ਹੀ ਕੌਣ ਹੈਗਾ ਕੌਣ ਨਹੀਂ ਪਿੱਛੇ ਉਹਨਾਂ ਦੀ ਆਵਾਜ਼ ਆਉਂਦੀ ਪਈ ਸੀ ਜਿਹੜੀ ਵੀਡੀਓ ਦੇ ਰਿਕਾਰਡਿੰਗ ਦੇ ਵਿੱਚ ਪਤਾ ਲੱਗਦਾ ਤੇ ਉਹਨਾਂ ਨੇ ਵੀ ਨਹੀਂ ਸਮਝਾਇਆ ਕਿ ਤੁਸੀਂ ਇਹ ਕੰਮ ਕੀ ਕਰਨ ਲੱਗੇ ਉਹ ਕਿਹੇ ਦਾ ਰੁਪਈਆ ਖਾਲੀ ਕਰ ਦੁੱਖ ਹੁੰਦਾ ਕਿਉਂ ਖਾਦਾ ਠੀਕ ਨਾ ਤੇ ਤੁਸੀਂ ਪਤੰਦਰੋ ਆਂਡੇ 16 17 ਹੋਂਦੇ ਹੋਂਦੇ ਚੁੱਕ ਕੇ ਲੈ ਗਏ ਕਿੰਨਾ ਕੋ ਵੱਡਾ ਬਦਰੀ ਦਾ ਕੰਮ ਕਰਦੇ ਪਏ ਸਾਰੀ ਉਮਰ ਲਈ ਇਹ ਕਲੰਕ ਉਹਨਾਂ ਦੇ ਮੱਥੇ ਤੇ ਲੱਗ ਗਿਆ ਇਹ ਨਹੀਂ ਲੈਣਾ ਸਾਰੀ ਉਮਰ ਹੋਣ ਉਹਨਾਂ ਮਨ ਜਨਾ ਕਿਹੜਾ ਆਂਡਿਆਂ ਵਾਲੇ ਉਹ ਆਂਡਿਆਂ ਵਾਲੇ ਹੀ ਵੱਜਨੇ ਨੇ ਲੱਖੋ ਕੋਈ ਕਾਰੋਬਾਰੀ ਹੋਵੇ ਲੱਖੋ ਜ਼ਮੀਨ ਜਾਇਦਾਦ ਵਾਲਾ ਹੋਵੇ ਲੱਖੋ ਪੈਸੇ ਵਾਲਾ ਹੋਵੇ ਪਰ ਵੱਜਣਾ ਹੋਣ ਉਹ ਆਂਡਿਆਂ ਵਾਲਾ ਹੀ ਇਸ ਕਰਕੇ ਆਪਾਂ ਸਾਰੇ ਭਰਾਵਾਂ ਅਗੇ ਬੇਨਤੀ ਇਹ ਕਰਦੇ ਆ ਕਿ ਇਹੋ ਜਿਹਾ ਕੰਮ ਕਦੇ ਵੀ ਆਪਾਂ ਨਾ ਕਰੀਏ ਭੁੱਲ ਚੁੱਕੇ ਕਿ ਜਿਹੜਾ ਆਪਣੇ ਭਲਕੇ ਬੱਚਿਆਂ ਦੇ ਅੱਗੇ ਆਵੇ ਤੇ ਇਹ ਮੇਰਾ ਵਿਸ਼ਾ ਤੁਹਾਨੂੰ ਕਿਸ ਤਰ੍ਹਾਂ ਲੱਗਾ ਧੰਨਵਾਦ ਜੀ